ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਨੂੰ ਬਹੁਤ ਭੈਣਾਂ ਦੇ ਕਮੈਂਟ ਆਉਂਦੇ ਹੁੰਦੇ ਆ ਵੀ ਦੀਦੀ, ITALY ਦੇ ਵਿੱਚ ਕੁੜੀਆਂ ਲਈ ਕੀ ਕੰਮ ਆ, ਜੇ ਅਸੀਂ ਆਪਣੀ ਬੇਟੀ ਨੂੰ ਭੇਜ ਦਈਏ ਤਾਂ ਉਹਨੂੰ ਕੀ ਜੌਬ ਮਿਲੂਗੀ। ਤਾਂ ਆਪਾਂ ਅੱਜ ਦੀ ਵੀਡੀਓ ਉਹਨਾਂ ਭੈਣਾਂ ਲਈ ਬਣਾਉਣ ਲੱਗੇ ਆ। ਤੇ ਜਿਹੜੀਆਂ ITALY 'ਚ ਭੈਣਾਂ ਆਈਆਂ ਹੋਈਆਂ, ਵੀਰ ਆ, ਮੇਰੀ ਵੀਡੀਓ ਦੇਖਦੇ ਆ, ਤੇ ਪਲੀਜ਼ ਤੁਸੀਂ ਵੀ ਕਮੈਂਟਾਂ ਦੇ ਵਿੱਚ ਹੈਲਪ ਜ਼ਰੂਰ ਕਰਿਆ ਕਰੋ, ਕਿਉਂਕਿ ਕਈ ਵਾਰ ਇੰਡੀਆ ਤੋਂ ਆਪਾਂ ਵੀ ਆਏ ਆ, ਉਹਨਾਂ ਨੂੰ ਵੀ ਲੱਗਦਾ ਹੁੰਦਾ ਵੀ ਅਸੀਂ ਇੰਡੀਆ ਤੋਂ ਆਹ ਵਾਲਾ ਪ੍ਰੋਫੈਸ਼ਨਲ ਕੰਮ ਕਰ ਰਹੇ ਆ ਤਾਂ ਖਣੀ ITALY 'ਚ ਜਾਣ ਸਾਰ ਸਾਨੂੰ ਇਹੀ ਜੌਬ ਮਿਲੂਗੀ ਨਾ, ਆਪਾਂ ਨੂੰ ਹੁੰਦਾ ਏ। ਤੇ ਸਾਡੇ ਵੀ ਜਿਹੜੇ ਆਏ ਉਹਨਾਂ ਨੂੰ ਵੀ ਸ਼ਾਇਦ ਇਹੀ ਲੱਗਦਾ ਸੀ, ਪਰ ਆ ਕੇ ਆਪਣੇ ਨਾਲ ਉਲਟ ਹੀ ਹੁੰਦਾ, ਆਪਾਂ ਨੂੰ ਹੋਰ ਕੰਮ ਕਰਨਾ ਪੈਂਦਾ। ਬਾਕੀ ਭੈਣੇ ਇਦਾਂ ਨਹੀਂ ਹੈਗਾ ਮੁੰਡਿਆਂ ਲਈ ਅਲੱਗ ਕੰਮ, ਕੁੜੀਆਂ ਲਈ ਅਲੱਗ ਕੰਮ। ਕਈ ਵਾਰ ਕੁੜੀਆਂ ਨੂੰ ਵੀ ਮੁੰਡਿਆਂ ਲਈ ਸੇਮ ਕੰਮ ਕਰਨਾ ਪੈਂਦਾ, ਜਿਵੇਂ ਖੇਤੀਬਾੜੀ ਦਾ ਕੰਮ ਵੀ ਇੱਥੇ ਬਹੁਤ ਭੈਣਾਂ ਕਰਦੀਆਂ, ਆਪਣੇ ਵੀਰ ਵੀ ਕਰਦੇ ਆ। ਫੈਕਟਰੀਆਂ ਦੇ ਵਿੱਚ ਮੁੰਡੇ ਵੀ ਕੰਮ ਕਰਦੇ ਆ, ਕੁੜੀਆਂ ਵੀ ਕੰਮ ਕਰਦੀਆਂ ਨਾ। ਇਟਾਲੀਅਨ ਦੇ ਘਰ ਦੇ ਵਿੱਚ ਕੁੜੀਆਂ ਨੂੰ ਕੰਮ ਮਿਲ ਜਾਂਦਾ, ਮੁੰਡੇ ਵੀ ਕਈ ਕਰਦੇ, ਪਰ ਜ਼ਿਆਦਾਤਰ ਕੁੜੀਆਂ ਨੂੰ ਕੰਮ ਮਿਲਦਾ ਕੇਅਰ ਦਾ ਕੰਮ ਨਾ, ਬੱਚਿਆਂ ਦੀ ਕੇਅਰ, ਬਜ਼ੁਰਗ ਜਿਹੜੀਆਂ ਲੇਡੀਜ਼ ਉਹਨਾਂ ਦੀ ਕੇਅਰ। ਬਾਕੀ ਜੇ ਤੁਸੀਂ ਕੋਈ ਕੰਮ ਸਿੱਖ ਰਹੇ ਹੋ ਇੰਡੀਆ ਦੇ ਵਿੱਚ, ਬੈਸਟ ਵਾ, ਸਹੀ ਹੈ, ਤੁਸੀਂ ਸਿੱਖ ਰਹੇ ਹੋ, ਉਹਦੀ ਤੁਹਾਨੂੰ ਇੰਡੀਆ ਵੀ ਜ਼ਰੂਰਤ ਆ। ਜੇ ਤੁਹਾਡੇ ITALY ਦਾ ਬਣ ਗਿਆ, ਇੱਥੇ ਤੁਹਾਡੇ ਪੇਪਰ ਪ੍ਰੋਪਰ ਕੰਪਲੀਟ ਹੋ ਗਿਆ ਨਾ, ਕਿਸ ਟਾਈਮ ਤੁਸੀਂ ਵਧੀਆ ਸੋਹਣੇ ਪੈਸੇ ਕਮਾ ਲਏ, ਤੁਸੀਂ ਆਪਣਾ ਇੱਥੇ ਵੀ ਆਪਣਾ ਕੰਮ ਖੋਲ ਸਕਦੇ ਹੋ, ਜਾਂ ਤੁਹਾਡਾ ਸਲੂਨ ਦਾ ਕੀਤਾ ਏ ਜਾਂ ਤੁਸੀਂ ਬੁਟੀਕ ਦਾ ਕੀਤਾ, ਤੁਹਾਡੀ ਆਪਣੀ ਹਿੰਮਤ ਵਾ। ਤੇ ਉਹਦੇ ਲਈ ਵੀ ਇੱਥੇ ਥੋੜਾ ਜਿਹਾ ਕਾਫੀ ਕਰਨੀ ਪੈਂਦੀ, ਜਿਵੇਂ ਕਹਿ ਸਕਦੇ ਮਿਹਨਤ ਕਰਨੀ ਪੈਂਦੀ ਆ। ਤੇ ਇਦਾਂ ਨਹੀਂ ਹੈਗਾ ਵੀ ਤੁਸੀਂ ਜੇ ਇੰਡੀਆ ਦੇ ਵਿੱਚ ਕੋਈ ਹੁਣ ਕੰਮ ਸਿੱਖੀ ਜਾਂਦੇ ਜਾਂ ਕੰਪਿਊਟਰ ਸਿੱਖ ਰਹੇ ਹੋ ਜਾਂ ਕੁਝ ਵੀ, ਤੁਹਾਨੂੰ ਆਉਣ ਸਾਰ ITALY ਦੇ ਵਿੱਚ ਉਹੀ ਜੌਬ ਮਿਲੂਗੀ। ਤੇ ਸਾਡੇ ਵੀ ਕੁੜੀ ਕੰਪਿਊਟਰ ਦਾ ਕੰਮ ਕਰਦੀ ਸੀ ਇੰਡੀਆ ਦਫ਼ਤਰ ਦੇ ਵਿੱਚ, ਉਹਨੇ ਆ ਕੇ ਇੱਥੇ ਕੀਵੀ ਦਾ ਵੀ ਕੰਮ ਕੀਤਾ, ਖੇਤਾਂ ਦਾ ਵੀ ਕੰਮ ਕੀਤਾ। ਮੇਰੀ ਸਿਸਟਰ ਦੀ ਨਰਸਿੰਗ GNM ਕੀਤੀ ਹੋਈ ਆ, BSc ਤੱਕ ਕੀਤੀ ਹੋਈ ਆ, ਉਹਨੇ ਵੀ ਆ ਕੇ ਇੱਥੇ ਇਟਾਲੀਅਨ ਦੇ ਘਰੇ ਕੰਮ ਕੀਤਾ ਏ। ਜਦੋਂ ਆਪਾਂ ਨਵੇਂ ਆਏ ITALY ਦੇ ਵਿੱਚ, ਇੱਥੋਂ ਜਾਣੀ ਕਿ ਲੈਂਗੁਏਜ ਜਿਹੜੀ ਹੈਗੀ ਇਟਾਲੀਅਨ ਵਾ, ਮੈਂ ਥੋੜੀ ਜਿਹੀ ਤੁਹਾਨੂੰ ਬੋਲ ਕੇ ਦੱਸਦੀ ਆ। Ciao, come stai? Tutto bene? Come ti chiami? ਹੈ ਨਾ, buongiorno, buonanotte, normal ਜੀਆਂ ਤੁਹਾਨੂੰ ਕਾਮਨ ਜੀਆਂ ਚੀਜ਼ਾਂ ਦੱਸੀਆਂ ਵਾ। ਇਹ ਵਾਲੀ ਲੈਂਗੁਏਜ ਹੈ ਤੇ ਇਟਾਲੀਅਨ ਦੀ। ਇੰਗਲਿਸ਼ ਦੀ ਜ਼ਿਆਦਾ ਵੈਲਿਊ ਨਹੀਂ ਹੈਗੀ, ਹੁਣ ਦੇ ਬੱਚੇ ਪੜ੍ਹ ਰਹੇ ਆ ਨਾ, ਹੁਣ ਸਕੂਲਾਂ ਦੇ ਵਿੱਚ ਇੰਗਲਿਸ਼ ਵਾ। ਇਸ ਕਰਕੇ ਤੁਹਾਨੂੰ ਲੈਂਗੁਏਜ ਆਉਣੀ ਵੀ ਬਹੁਤ ਜ਼ਰੂਰੀ। ਜਦੋਂ ਤੁਹਾਨੂੰ ਲੈਂਗੁਏਜ ਆ ਜਾਂਦੀ, ਉਨੀ ਤੁਹਾਡੀ ਤਰੱਕੀ ਹੋ ਜਾਂਦੀ ਆ। ਤੇ ਇਸ ਕਰਕੇ ਜੇ ਤੁਸੀਂ ਇੰਡੀਆ 'ਚ ਵੀ ਰਹਿੰਦੇ ਹੋ, ਤੁਸੀਂ ਇੰਡੀਆ 'ਚ ਵੀ ਆਪਣੀ ਲੈਂਗੁਏਜ ਜਿਹੜੀ ਇੰਪਰੂਵਮੈਂਟ ਕਰ ਸਕਦੇ ਹੋ, ਪੜ੍ਹਿਆ ਕਰੋ, ਕਿਉਂਕਿ ਸੋਸ਼ਲ ਮੀਡੀਆ ਤੇ ਬਹੁਤ ਵੀਡੀਓ ਪਾਈਆਂ ਹੁੰਦੀਆਂ ਵਾ। ਮੈਂ ਵੀ ਜ਼ਿਆਦਾਤਰ ਟਿਕਟੌਕ ਤੇ ਪਾਈਆਂ, ਇੰਸਟਾ ਤੇ ਜ਼ਿਆਦਾ ਨਹੀਂ ਪਾਈਆਂ, ਯੂਟਿਊਬ ਤੇ ਵੀ ਅੱਗੇ ਮੈਂ ਕੋਸ਼ਿਸ਼ ਕਰੂੰਗੀ ਜ਼ਰੂਰ ਪਾਇਆ ਕਰੂੰਗੀ, ਕਿਉਂਕਿ ਨਵੇਂ ਭੈਣ ਭਰਾ ਜੁੜੇ ਆ ਜਿਹੜੇ ITALY ਦੇ ਵਿੱਚ ਰਹਿੰਦੇ ਆ। ਓਕੇ ਜੀ, thank you ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।